ਜਿਹੜੇ ਲੋਕ ਇਹ ਕਹਿ ਰਹੇ ਨੇ ਵੀ ਭਈਆਂ ਨੂੰ ਭਜਾਓ, ਭਈਆ ਇਹ ਕਿੱਥੋਂ ਨੇ ਜੀ? ਬਿਹਾਰ ਚੋਂ। ਬਿਹਾਰ ਦੇ ਵਿੱਚ ਪਟਨਾ, ਪਟਨਾ 'ਚ ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ ਦਾ ਜਨਮ ਦਿਨ ਹੋਇਆ ਜੀ। ਅਸੀਂ ਪਟਨਾ ਦੇ ਗੀਤ ਗਾਉਂਦੇ, ਅਸੀਂ ਪਟਨਾ ਸਾਹਿਬ ਦੇ ਵਿੱਚ ਜਾਂਦੇ ਹਾਂ। ਪੰਜ ਪਿਆਰੇ ਨੇ, ਉਹਨਾਂ ਵਿੱਚ ਧਰਮ ਸਿੰਘ ਕਿੱਥੋਂ ਦਾ ਸੀ ਜੀ? ਯੂਪੀ ਦਾ। ਹਿੰਮਤ ਸਿੰਘ ਕਿੱਥੋਂ ਦਾ ਸੀਗਾ? ਉੜੀਸਾ ਦਾ। ਮੋਹਕਮ ਸਿੰਘ ਕਿੱਥੋਂ ਦਾ ਸੀਗਾ? ਗੁਜਰਾਤ ਦਾ। ਸਾਹਿਬ ਸਿੰਘ ਕਿੱਥੋਂ ਦਾ ਸੀਗਾ? ਕਰਨਾਟਕਾ ਦਾ। ਯਾਨੀ ਉਹਨਾਂ ਤੁਸੀਂ ਦੇਖੋ ਵੀ ਸਾਡੀ ਕਮਿਊਨਿਟੀ ਦੇ ਵਿੱਚ ਤਾਂ ਇਹ ਹੈ ਹੀ ਨਹੀਂ ਵੀ ਇਹ ਕਿੱਥੋਂ ਦੇ ਨੇ ਜਿਹੜੇ ਪੰਜ ਪਿਆਰੇ ਬਣੇ ਨੇ।
ਕ੍ਰਾਈਮ ਕਹਿੰਦੇ ਇਹਨਾਂ ਨੇ ਵਧਾਤਾ ਹੈ, ਜੋ ਜੈਸਾ ਉੱਥੇ ਕਰਦੇ ਨੇ ਵੈਸੇ ਹੀ ਕੁਝ ਇੱਥੇ ਕਰਦੇ ਨੇ। ਪਹਿਲਾਂ ਉੱਥੇ ਕਰਕੇ ਕ੍ਰਾਈਮ ਕਰਕੇ ਆਏ ਹੁੰਦੇ ਨੇ। ਦਰਿੰਦੇ ਸ਼ਬਦ ਉਹਨਾਂ ਨੇ ਵੱਲੋਂ ਦਿੱਤਾ ਗਿਆ ਕਿ ਇਹ ਲੋਕ ਜਿਹੜੇ ਬਹੁਤੇ ਨੇ ਉਹ ਬਹੁਤਾਂਤ ਦੇ ਵਿੱਚ ਦਰਿੰਦੇ ਹੁੰਦੇ ਨੇ ਤੇ ਕ੍ਰਾਈਮ ਕਰਨ ਵੇਲੇ ਦੇਖਦੇ ਤੱਕ।
ਦਰਿੰਦਗੀਆਂ ਤਾਂ ਇੱਥੇ ਵੀ ਹੁੰਦੀਆਂ ਨੇ। ਦਰਿੰਦਗੀ ਕਰਨ ਵਾਲਾ ਦਰਿੰਦਾ ਜਿਹੜਾ ਨਾ, ਉਹਦੀ ਕੋਈ ਜਾਤ ਗੋਤ ਨਹੀਂ ਹੁੰਦਾ, ਉਹਦਾ ਕੋਈ ਫਿਰਕਾ ਨਹੀਂ ਹੁੰਦਾ। ਉਹ ਕਿਸੇ ਫਿਰਕੇ ਨਾਲ ਵੀ ਸੰਬੰਧਿਤ ਹੋ ਸਕਦੇ ਨੇ ਲੋਕ। ਪੰਜਾਬ 'ਚ ਵੀ ਨੇ, ਮਹਾਰਾਸ਼ਟਰ 'ਚ ਵੀ ਨੇ, ਆਂਧਰਾ ਪ੍ਰਦੇਸ਼, ਕੇਰਲਾ ਦੇ ਵਿੱਚ, ਸਾਰੀਆਂ ਸਟੇਟਾਂ ਦੇ ਵਿੱਚ ਨੇ। ਇਹਦੀ ਜ਼ਿੰਮੇ ਕਿਸੇ ਇੱਕ ਦੇ ਨੁਕਸ ਨੂੰ ਯਾਨੀ ਕਿ ਪੂਰੇ ਭਾਈਚਾਰੇ ਦਾ ਨੁਕਸ ਨਹੀਂ ਮੰਨਣਾ ਚਾਹੀਦਾ।
ਕਿ ਜੇਕਰ ਅਸੀਂ ਦੂਸਰੇ ਸੂਬਿਆਂ ਦੇ ਵਿੱਚ, ਕਈ ਸੂਬਿਆਂ ਦੇ ਵਿੱਚ ਜਾ ਕੇ ਪੰਜਾਬੀ ਜ਼ਮੀਨਾਂ ਨਹੀਂ ਖਰੀਦ ਸਕਦੇ, ਪਰ ਇਹ ਪੰਜਾਬ ਦੇ ਵਿੱਚ ਆਉਂਦੇ ਨੇ, ਜ਼ਮੀਨਾਂ ਖਰੀਦਦੇ ਨੇ, ਆਪਦੇ ਘਰ ਬਣਾਉਂਦੇ ਨੇ, ਫਿਰ ਉਸ ਤੋਂ ਬਾਅਦ ਹੋਰ ਪ੍ਰਵਾਸੀ ਆਉਂਦੇ ਨੇ। ਜ਼ਮੀਨ ਖਰੀਦ ਤੇ ਖਰੀਦਣ ਤੇ ਰੋਕ ਲੱਗਣੀ ਚਾਹੀਦੀ ਹੈ ਇਹਨਾਂ ਦੇ ਉੱਪਰ।
ਜਦੋਂ ਅਸੀਂ ਕੈਨੇਡਾ ਦੇ ਵਿੱਚ ਜਾ ਕੇ ਇੱਕ ਘਰ ਲੈ ਲਿਆ, ਦੋ ਘਰ ਲੈ ਲਿਆ, ਸੱਤ ਘਰ ਲੈ ਲਏ, ਦਸ ਘਰ ਲੈ ਕੇ, ਪੰਦਰਾਂ ਘਰ ਲੈ ਕੇ ਕਹਿੰਦੇ ਹਾਂ ਵੀ ਸਾਡੇ ਕੋਲ ਕੈਨੇਡਾ 'ਚ ਪੰਦਰਾਂ ਘਰ ਨੇ। ਅਸੀਂ ਕਿਸੇ ਪ੍ਰਵਾਸੀ ਨੂੰ ਕਹਿ ਦਾਂਗੇ ਵੀ ਤੂੰ ਇੱਥੇ ਪਲਾਟ ਨਾ ਲੈ, ਕਿਵੇਂ ਲਾ ਦਾਂਗੇ ਰੋਕ? ਸਾਡੇ ਯੂਪੀ ਦੇ ਵਿੱਚ ਜਾ ਕੇ ਜੰਗਲਾਂ ਦੇ ਵਿੱਚ ਕੋਠੀਆਂ ਪਾਈਆਂ ਹੋਈਆਂ ਨੇ, ਸੌ ਸੌ ਕਿੱਲਾ ਜ਼ਮੀਨ ਦਾ ਬਣਾ ਲਿਆ ਇੱਥੋਂ ਦਸ ਦਸ ਕਿੱਲੇ ਵੇਚ ਕੇ। ਅਸੀਂ ਕਹਾਂਗੇ ਵੀ ਉਹਨਾਂ ਤੇ ਯੂਪੀ ਵਾਲਿਆਂ ਤੇ ਰੋਕ ਲਾ ਦਿਓ। ਇਹ ਜਿਹੜੇ ਲੋਕ ਨੇ ਇਹ ਅੱਗਾ ਪਿੱਛਾ ਨਹੀਂ ਸੋਚਦੇ, ਇਹ ਨਹੀਂ ਦੇਖਦੇ ਵੀ ਜਿਹੜੇ ਯੂਪੀ ਦੇ ਵਿੱਚ ਬੈਠੇ ਨੇ ਲੱਖਾਂ ਏਕੜ ਜ਼ਮੀਨ ਦੇ ਮਾਲਕ ਬੈਠੇ ਨੇ ਜਿਹੜੇ ਜੀ ਵੈਲ ਸੈਟਲਡ ਹੈ, ਜਿਹੜੇ ਉਹ ਵੈਲ ਸੈਟਲਡ ਲੋਕਾਂ ਦੇ ਮਨਾਂ ਦੇ ਵਿੱਚ ਕੀ ਗੁਜ਼ਰੂਗੀ ਜਦੋਂ ਕਹਿਣਗੇ ਸਰਦਾਰ ਭਜਾਓ, ਕੀ ਹੋਊਗਾ ਉਦੋਂ?
ਇਸ ਵਿਚਾਰ ਦੇ ਨਾਲ, ਇਸ ਤਰਕ ਦੇ ਨਾਲ ਕਿੰਨੇ ਕੁ ਸਹਿਮਤ ਹੋ ਕਿ ਪ੍ਰਵਾਸੀ ਪੰਜਾਬ ਦੇ ਵਿੱਚ ਆ ਕੇ ਪੰਜਾਬੀਆਂ ਦਾ ਹੀ ਰੁਜ਼ਗਾਰ ਖਾ ਰਹੇ?
ਅਸੀਂ ਕੈਨੇਡਾ ਵਾਲਿਆਂ ਦਾ ਰੁਜ਼ਗਾਰ ਨਹੀਂ ਖਾ ਰਹੇ, ਅਸੀਂ ਅਮਰੀਕਾ ਦਾ ਦਾ ਰੁਜ਼ਗਾਰ ਨਹੀਂ ਖਾ ਰਹੇ। ਫਿਰ ਮੰਨ ਲਈਏ ਇਹ ਵੀ ਟਰੰਪ ਦਾ ਨਾਅਰਾ ਠੀਕ ਹੈ ਵੀ ਪ੍ਰਵਾਸੀਆਂ ਨੂੰ ਭਜਾਈਏ। ਕ੍ਰਿਮੀਨਲ ਦੀ ਸ਼ਨਾਖਤ ਤਾਂ ਕ੍ਰਿਮੀਨਲ ਕਰਨ ਤੋਂ ਬਾਅਦ ਹੁੰਦੀ ਹੈ ਨਾ ਜੀ। ਕ੍ਰਿਮੀਨਲ ਕਰਨ ਦੀ ਸ਼ਨਾਖਤ ਵਾਸਤੇ ਤਾਂ ਇਹ ਕ੍ਰਿਮੀਨਲ ਕੌਣ ਨੇ, ਕਿੱਥੇ ਜੇ ਨੇ, ਉਹ ਤਾਂ ਉਹਦੀ ਜਿਹਦੀ ਕਰਤੂਤ ਤੋਂ ਬਾਅਦ ਹੁੰਦੀ ਹੈ। ਜੇ ਕਿਸੇ ਬੰਦੇ ਨੇ ਚੋਰੀ ਕਰਨੀ ਹੈ ਕਿ ਮੱਥੇ ਤੇ ਲਿਖਿਆ ਵੀ ਤੁਸੀਂ ਚੋਰ ਹੋ, ਆਪਾਂ ਹੁਣ ਚੋਰੀ ਕਰ ਲਈ ਇੱਥੇ ਬੈਠੇ, ਮੈਂ ਆਪਣੀ ਤੁਸੀਂ ਇਨਸਾਫ ਹੁੰਦੇ ਮੈਂ ਜਾ ਕੇ ਚੋਰੀ ਕਰ ਲਿਆ, ਮੈਂ ਕਿ ਉਦੋਂ ਕ੍ਰਿਮੀਨਲ ਤਾਂ ਮੈਂ ਉਦੋਂ ਬਣੂੰਗਾ ਨਾ ਜਦੋਂ ਚੋਰੀ ਕਰਤਾ। ਹੁਣ ਜਦੋਂ ਅਸੀਂ ਬਾਹਰ ਜਾਂਦੇ ਹਾਂ, ਸਾਡੇ ਲੋਕ ਬਾਹਰ ਜਾਂਦੇ ਨੇ, ਬਾਹਰ ਜਾ ਕੇ ਇੱਥੇ ਸਾਫ਼ ਸੁਥਰੀ ਉਹਨਾਂ ਦੀ ਸਾਰਾ ਪਾਸਪੋਰਟ ਵੀ ਬਣਦਾ, ਉਹਨਾਂ ਦਾ ਵੀਜ਼ਾ ਵੀ ਲੱਗਦਾ, ਉਹ ਬਾਹਰ ਜਾਂਦੇ ਨੇ। ਬਾਹਰ ਜਾ ਕੇ ਉਹ ਕੋਈ ਕ੍ਰਿਮੀਨਲ ਕਰ ਦਿੰਦੇ ਨੇ। ਉਹ ਕ੍ਰਿਮੀਨਲ ਕੀ ਸ਼ਨਾਖਤ ਕਰਨਗੇ ਇੱਥੋਂ ਵੀ ਇਹ ਕ੍ਰਿਮੀਨਲ ਹੈ? ਜਿਹੜੇ ਸਾਥੀ ਬਹੁਤ ਅਣਜਾਣ ਨੇ, ਜਿਹੜੇ ਹੁਣ ਕਹਿ ਰਹੇ ਨੇ ਵੀ ਇਹਨਾਂ ਨੂੰ ਪੰਜਾਬੀ ਪੰਜਾਬ ਬਚਾਓ ਤੇ ਭਈਆ ਭਜਾਓ, ਇਹ ਅਣਜਾਣ ਨੇ, ਇਹਨਾਂ ਨੇ ਨਹੀਂ ਲੁੱਟਿਆ ਹੋਇਆ ਪੰਜਾਬ ਤਾਂ। ਵੱਡੇ ਵੱਡੇ ਹਾਥੀ ਜਿਹੜੇ ਵੱਡੇ ਵੱਡੇ ਜੋਕਾਂ ਨੇ, ਜਿਹੜੀਆਂ ਕਾਰਪੋਰੇਟ ਜੋਕਾਂ ਜਿਹੜੀਆਂ ਲੁੱਟ ਕੇ ਲੈ ਗਈਆਂ, ਜਿਹੜੇ ਪੰਜਾਬ ਦਾ ਪਾਣੀ ਵੀ ਲੁੱਟ ਕੇ ਲੈ ਗਈਆਂ, ਪੰਜਾਬ ਦੀ ਧਰਤੀ ਨੂੰ ਵੀ ਖਾ ਗਈਆਂ, ਪੰਜਾਬ ਦੀ ਪੈਦਾਵਾਰ ਨੂੰ ਵੀ ਖਾ ਗਈਆਂ, ਪੰਜਾਬ ਦੇ ਪਬਲਿਕ ਸੈਕਟਰ ਨੂੰ ਖਾ ਗਈਆਂ, ਹਿੰਦੁਸਤਾਨ ਦੇ ਖਜ਼ਾਨੇ ਨੂੰ, ਹਿੰਦੁਸਤਾਨ ਦੀ ਪ੍ਰੋਡਕਸ਼ਨ ਨੂੰ ਹੂੰਝ ਕੇ ਸੱਤ ਸਮੁੰਦਰੋਂ ਪਾਰ ਲੈ ਗਈਆਂ, ਉਹ ਦੋਸ਼ੀ ਨੇ, ਉਹਨਾਂ ਦੇ ਖਿਲਾਫ ਲੜਨਾ ਚਾਹੀਦਾ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਹਾਂ ਠੀਕ ਠਾਕ ਹੋਵੋਗੇ। ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਚਰਚਾ ਸਮੇਂ-ਸਮੇਂ ਤੇ ਛਿੜਦੀ ਰਹਿੰਦੀ ਆ। ਦੋ ਤਬਕੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਤਬਕੇ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਪ੍ਰਵਾਸੀ ਜਿਹੜੇ ਨੇ ਉਹ ਕਿਰਤੀ ਨੇ, ਕਾਮੇ ਨੇ, ਕੰਮ ਕਰਨ ਦੇ ਲਈ ਆਉਂਦੇ ਨੇ ਤੇ ਦੇਸ਼ ਦੇ ਵਸਨੀਕ ਨੇ, ਦੇਸ਼ ਦੇ ਵਿੱਚ ਕੰਮ ਕਰਨ ਦੇ ਲਈ ਕਿਤੇ ਵੀ ਜਾ ਸਕਦੇ ਨੇ। ਪਰ ਦੂਸਰਾ ਤਬਕਾ ਜਿਹੜਾ ਉਹ ਇਹ ਕਹਿ ਕੇ ਵਿਰੋਧ ਕਰਦਾ ਹੈ ਕਿ ਪ੍ਰਵਾਸੀ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੀਆਂ ਨੌਕਰੀਆਂ ਖਾ ਰਹੇ ਨੇ, ਪ੍ਰਵਾਸੀਆਂ ਨੇ ਪੰਜਾਬ ਦੇ ਵਿੱਚ ਆ ਕੇ ਪੰਜਾਬ ਨੂੰ ਭਰ ਦਿੱਤਾ ਹੈ। ਤੇ ਇਹ ਚਰਚਾ ਪਿਛਲੇ ਦਿਨਾਂ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਹੋਈ ਘਟਨਾ ਤੋਂ ਬਾਅਦ ਹੋਰ ਜਿਹੜੀ ਹੈਗੀ ਆ ਉਹ ਤੇਜ਼ ਹੋਈ ਆ। ਇਸ ਤੇ ਕਿਸਾਨ ਜਥੇਬੰਦੀਆਂ ਦਾ ਕੈਸਾ ਰੋਲ ਆ, ਖਾਸ ਕਰ ਜਥੇਬੰਦੀ ਉਗਰਾਹਾਂ ਦਾ ਕੈਸਾ ਰੋਲ ਆ, ਉਸ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਉਗਰਾਹਾਂ ਸਾਹਿਬ, ਸਵਾਗਤ ਆ ਰਿਹਾ ਮੀਟਰ।
ਧੰਨਵਾਦ ਜੀ, ਧੰਨਵਾਦ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਇੱਕ ਮੁਹਿੰਮ, ਇੱਕ ਚਰਚਾ ਜਿਹੜੀ ਆ ਉਹ ਇਹ ਚੱਲ ਰਹੀ ਆ ਕਿ ਪ੍ਰਵਾਸੀ ਭਜਾਓ ਪੰਜਾਬ ਬਚਾਓ? ਤੁਹਾਨੂੰ ਲੱਗਦਾ ਕਿ ਜੇਕਰ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਕੱਢ ਦਿੱਤਾ ਜਾਊਗਾ ਤਾਂ ਫਿਰ ਪੰਜਾਬ ਨੇ ਬਚ ਜਾਣਾ ਆ?
ਨਹੀਂ ਦੇਖੋ, ਇਹ ਬਿਲਕੁਲ ਗਲਤ ਰੁਝਾਨ ਹੈ।
ਹੂੰ
ਵੈਸੇ ਇਹ ਹੁਸ਼ਿਆਰਪੁਰ ਵਾਲੀ ਘਟਨਾ ਨਾਲ ਜੁੜ ਕੇ ਹੋਇਆ ਉੱਥੇ, ਕਿਉਂਕਿ ਇੱਕ ਪ੍ਰਵਾਸੀ ਨੇ ਜੋ ਬੜਾ ਜੁਰਮ ਕੀਤਾ, ਬਹੁਤ ਘਿਨਾਉਣੀ ਘਟਨਾ ਉਹ ਵਾਪਰੀ ਹੈ, ਉਹ ਬਹੁਤ ਦੁਖਦਾਈ ਹੈ।
ਜੀ, ਹੂੰ
ਘੱਟੋ ਘੱਟ ਇਹੋ ਜਿਹੇ ਬੰਦੇ ਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ।
ਹੂੰ
ਅਸੀਂ ਇਹ ਸਮਝਦੇ ਹਾਂ ਵੀ ਇਹ ਘੱਟੋ ਘੱਟ ਇਹ ਜੇ ਬੰਦੇ ਦੀ ਬਹੁਤੀ ਕੋਈ ਲੰਮੀ ਡੇਟ ਨਹੀਂ ਪਾਉਣੀ ਚਾਹੀਦੀ ਅਤੇ ਫੌਰੀ ਸੈਸ਼ਨ ਬੁਲਾ ਕੇ ਇਹਦੀ ਵਿਸ਼ੇਸ਼ ਅਦਾਲਤ ਬਣਾ ਕੇ ਇਹਨੂੰ ਸਜ਼ਾ ਕਰ ਦੇਣੀ ਚਾਹੀਦੀ ਹੈ।
ਹੂੰ
ਅਤੇ ਇਹੋ ਜਿਹੇ ਦਰਿੰਦੇ ਬੰਦੇ ਨੇ ਜਿਹੜੇ ਅਸਲ 'ਚ। ਦੂਜੀ ਗੱਲ ਇਹ ਹੈ ਵੀ ਇਹ ਘਟਨਾ ਸਾਨੂੰ ਐ ਨਹੀਂ ਲੱਗਦੀ ਵੀ ਇਹ ਅਚਾਨਕ ਵਾਪਰੀ ਹੋਈ ਘਟਨਾ, ਇਹ ਪਲੈਨਡ ਹੈ, ਇਹ ਸਕੀਮ ਹੈ।
ਹੂੰ ਜੀ, ਹੂੰ ਹੂੰ
ਕਿਉਂਕਿ ਇਹ ਸਕੀਮ ਦਾ, ਇਹ ਘਟਨਾ ਦਾ ਉਦੋਂ ਵਾਪਰਨਾ ਜਦੋਂ ਪੰਜਾਬ ਸਾਰਾ ਹੜ੍ਹਾਂ ਦੇ ਵਿੱਚ ਪੀੜਤ ਹੈ, ਲੰਘ ਰਿਹਾ ਇਸ ਦੀ, ਅਜੇ ਤਾਂ ਹੜ੍ਹ ਪੀੜਤਾਂ ਦੇ ਇਸ ਉਸ ਪੀੜ ਦੇ ਵਿੱਚੋਂ ਲੰਘਿਆ ਨਹੀਂ ਇਹ ਪੰਜਾਬ, ਅਜੇ ਉੱਧਰ ਹੀ ਸਾਰਾ ਰੁੱਝਿਆ ਹੋਇਆ ਪੰਜਾਬ ਹੈ।
ਹੂੰ
ਉਸ ਵੇਲੇ ਇਹ ਘਟਨਾ ਨੇ ਆ ਕੇ ਦੂਜੀ ਗੱਲ ਨੂੰ ਦੱਬ ਦੇਣਾ, ਯਾਨੀ ਇਹ ਸਾਨੂੰ ਉੱਤੋਂ ਦੀ ਪੈ ਗਈ।
ਹੂੰ
ਹੁਣ ਸਾਰਾ ਸੋਸ਼ਲ ਮੀਡੀਆ ਇਸ ਗੱਲ 'ਤੇ ਲੱਗਿਆ ਹੋਇਆ, ਪ੍ਰਵਾਸੀਆਂ ਵਾਲੀ ਦੀ ਗੱਲ 'ਤੇ, ਹੜ੍ਹਾਂ ਵਾਲੀ ਗੱਲ ਨੂੰ ਦੂਜੇ ਨੰਬਰ 'ਤੇ ਲਿਆਂਦਾ।
ਹੂੰ
ਯਾਨੀ ਇਹ ਇਹੋ ਜਿਹਾ ਰੁਝਾਨ ਉਸ ਵੇਲੇ ਆਇਆ ਜਦੋਂ ਬਿਹਾਰ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਠੀਕ ਹੈ।
ਹੂੰ
ਫਿਰਕਾ ਪ੍ਰਸਤੀ ਵਾਲਾ ਇਹ ਏਜੰਡਾ ਜਾਣੀ ਇੱਕ ਫਿਰਕੇ ਦਾ ਵੀ ਮਜ਼ਦੂਰਾਂ ਨੂੰ ਕੱਢੋ ਪੰਜਾਬ ਬਚਾਓ।
ਹੂੰ
ਇਹਦਾ ਮਤਲਬ ਇਹ ਵੀ ਇਹ ਪੰਜਾਬ ਦੀ ਜਿਹੜੀ ਆਰਥਿਕ ਹਾਲਤ ਵਿਗੜੀ ਹੈ, ਇਹ ਮਜ਼ਦੂਰਾਂ ਕਰਕੇ ਵਿਗੜ ਗਈ।
ਹੂੰ
ਜਿਹੜੇ ਪ੍ਰਵਾਸੀ ਉੱਧਰੋਂ ਆਏ ਨੇ, ਬਾਹਰਲੀਆਂ ਦੂਜੀਆਂ ਸਟੇਟਾਂ ਦੇ ਮਜ਼ਦੂਰ ਆਏ ਨੇ, ਉਹਨਾਂ ਕਰਕੇ ਵਿਗੜ ਗਈ ਇਹ ਹਾਲਤ, ਜਾਂ ਇਹਦਾ ਕੋਈ ਹੋਰ ਜ਼ਿੰਮੇਵਾਰ ਹੈ?
ਹੂੰ ਹੂੰ
ਇਹਦਾ ਮਤਲਬ ਕਾਰਪੋਰੇਟਾਂ ਨੂੰ ਬਰੀ ਕਰਨਾ ਅਤੇ ਦੋਸ਼ੀ ਸਿਰਫ ਮਜ਼ਦੂਰਾਂ ਨੂੰ ਠਹਿਰਾਉਣਾ, ਜਿਹੜੇ ਲੋਕ ਸਾਡੇ ਜਿਹੜੇ ਗਲੇ ਹੋਏ ਸਾਡੇ ਆਲੂ ਖਾਂਦੇ ਨੇ, ਜਿਹੜੇ ਸਾਡੇ ਉਹਨਾਂ ਕੋਠਿਆਂ ਜਿੱਥੇ ਪੰਜ ਬੰਦਿਆਂ ਤੋਂ ਵੱਧ ਬੰਦੇ ਨਹੀਂ ਬਹਿ ਸਕਦੇ, ਉੱਥੇ ਵੀਹ ਵੀਹ ਬੰਦੇ ਰਾਤ ਗੁਜ਼ਾਰਾ ਕਰਦੇ ਨੇ, ਮੱਛਰਾਂ 'ਚ ਸੌਂਦੇ ਨੇ, ਜਿਹੜੇ ਬਿਨਾਂ ਚਾਹ ਪੀਤੇ ਜਾ ਕੇ ਝੋਨਾ ਲਾਉਣ ਲੱਗ ਜਾਂਦੇ ਨੇ, ਅਤੇ ਜਿਹੜੇ ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਸਾਡੇ ਝੋਨੇ ਦੀਆਂ ਢੇਰੀਆਂ ਨਾਲ ਝਾਰ ਲਾ ਕੇ ਸੌਂਦੇ ਨੇ, ਸਵੇਰੇ ਚਾਰ ਵਜੇ ਉਹਨਾਂ ਨੂੰ ਫਿਰ ਉਠਾ ਲਿਆ ਜਾਂਦਾ, ਅਤੇ ਉਹਨਾਂ ਨੂੰ ਮਤਲਬ ਨਿਸ਼ਾਨੇ 'ਤੇ ਲਿਆ ਕੇ ਇਹ ਸਾਬਤ ਕੀ ਕੀਤਾ ਜਾ ਰਿਹਾ ਹੈ?
ਹੂੰ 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 ਹੂੰ
ਯਾਨੀ ਇਹ ਸਾਬਤ ਕੀਤਾ ਜਾ ਰਿਹਾ ਵੀ ਆਹੀ ਜਿਹੜੇ ਨੇ ਮਜ਼ਦੂਰ ਖਾ ਗਏ ਸਾਨੂੰ। ਤਾਂ ਹੁਣ ਤੁਸੀਂ ਦੇਖਿਆ ਹੋਣਾ, ਮੈਂ ਜਿਹੜੀ ਇਹ ਜਨਤਕ ਵੰਡ ਪ੍ਰਣਾਲੀ ਹੈ, ਜਿਹੜਾ ਜਾਂ ਪੰਜ ਕਿਲੋ ਫਰੀ ਅਨਾਜ ਮਜ਼ਦੂਰਾਂ ਨੂੰ ਮਿਲਦਾ, ਤੁਸੀਂ ਬਹੁਤ ਸਾਰੇ ਮਜ਼ਦੂਰਾਂ ਦੇ ਬਾਰੇ ਕਿਸਾਨਾਂ ਦੇ ਵਿੱਚ ਸੁਣਿਆ ਹੋਣਾ ਵੀ ਕਿਸਾਨ ਮਜ਼ਦੂਰਾਂ ਨੂੰ ਕੀ ਗੱਲ ਕੰਮ ਕਰਨ ਦੀ ਲੋੜ ਹੈ, ਇਹਨਾਂ ਨੂੰ ਤਾਂ ਅਨਾਜ ਸਰਕਾਰੀ ਦੇਈ ਜਾਂਦੀ ਹੈ। ਵੀ ਜੇ ਸਿਰਫ ਅਨਾਜ ਨਾਲ ਜ਼ਿੰਦਗੀ ਦੀਆਂ ਲੋੜਾਂ ਪੂਰੀਆਂ ਹੁੰਦੀਆਂ ਹੋਣ, ਫਿਰ ਕਿਸਾਨਾਂ ਕੋਲ ਤਾਂ ਅਨਾਜ ਬਹੁਤ ਹੁੰਦਾ ਜੀ, ਉਹ ਕਾਹਤੋਂ ਭੱਜੇ, ਅਸੀਂ ਕਾਹਤੋਂ ਭੱਜੇ ਫਿਰਦੇ ਹਾਂ? ਜ਼ਿੰਦਗੀ ਦੀਆਂ ਲੋੜਾਂ ਤਾਂ ਹੋਰ ਬਹੁਤ ਨੇ। ਇਸ ਕਰਕੇ ਆਪ ਤੋਂ ਨੀਵੇਂ ਨੂੰ ਦੇ ਵੱਲ ਤੇ ਅਟੈਕ ਕਰਨਾ, ਇਹ ਸਾਡੀ ਵਿਰਾਸਤ ਦੇ ਨਹੀਂ ਦੇ ਵਿੱਚ ਹੀ ਨਹੀਂ ਲਿਖਿਆ ਹੋਇਆ। ਸਾਡੀ ਵਿਰਾਸਤ ਤਾਂ ਇਹ ਹੈ ਵੀ ਬਰਾਬਰ ਜੇ ਟੱਕਰ ਲੈਣੀ ਆ ਆਪਦੇ ਬਰਾਬਰ ਦੇ ਨਾਲ ਜਾਂ ਆਪ ਤੋਂ ਉੱਚੇ ਨਾਲ ਲਓ, ਜੇ ਭੇੜ ਕਰਨਾ ਤਾਂ ਉਹਨਾਂ ਨੂੰ ਲਓ। ਇਹਨਾਂ ਖਾਂਦੇ ਨੇ ਸਾਨੂੰ ਲੁੱਟ ਕੇ ਅਡਾਨੀ ਅੰਬਾਨੀ ਵਰਗੇ, ਖਾ ਗਏ ਸਾਨੂੰ ਵੱਡੇ ਵੱਡੇ ਕਾਰਪੋਰੇਟ, ਖਾ ਗਈਆਂ ਸਾਨੂੰ ਸਰਕਾਰਾਂ ਤੇ ਇਹਨਾਂ ਦੇ ਦਲਾਲ, ਤੇ ਅਸੀਂ ਸਾਡਾ ਅਟੈਕ ਹੁੰਦਾ ਮਜ਼ਦੂਰਾਂ ਤੇ।
ਪਰ ਉਹ ਵਿਰੋਧ ਕਰਨ ਵਾਲੀ ਧਿਰ ਇਹ ਕਹਿੰਦੀ ਹੈ ਕਿ ਕ੍ਰਾਈਮ ਕਹਿੰਦੇ ਇਹਨਾਂ ਨੇ ਵਧਾਤਾ ਹੈ, ਜੋ ਜੈਸਾ ਉੱਥੇ ਕਰਦੇ ਨੇ ਵੈਸੇ ਹੀ ਕੁਝ ਇੱਥੇ ਕਰਦੇ ਨੇ। ਪਹਿਲਾਂ ਉੱਥੇ ਕਰਕੇ ਕ੍ਰਾਈਮ ਕਰਕੇ ਆਏ ਹੁੰਦੇ ਨੇ ਤੇ ਉਸ ਤੋਂ ਬਾਅਦ ਫਿਰ ਇੱਥੇ ਵੈਸਾ ਹੀ ਕੁਝ ਇਹਨਾਂ ਦਾ ਐਸੇ ਚੱਲਦਾ। ਦਰਿੰਦੇ ਸ਼ਬਦ ਉਹਨਾਂ ਨੇ ਵੱਲੋਂ ਦਿੱਤਾ ਗਿਆ ਕਿ ਇਹ ਲੋਕ ਜਿਹੜੇ ਬਹੁਤੇ ਨੇ ਉਹ ਬਹੁਤ ਤਾਂਤ ਦੇ ਵਿੱਚ ਦਰਿੰਦੇ ਹੁੰਦੇ ਨੇ ਤੇ ਕ੍ਰਾਈਮ ਕਰਨ ਵੇਲੇ ਦੇਖਦੇ ਤੱਕ ਨਹੀਂ।
ਦੇਖੋ ਜੀ, ਕਿੰਨੇ ਦਰਿੰਦਗੀ ਦਾ ਮਤਲਬ ਇਹ ਹੈ ਵੀ ਜਿਹੜਾ ਮਤਲਬ ਇੱਥੇ ਕਦੇ ਇਹੋ ਜਿਹੀ ਘਟਨਾ ਵਾਪਰੀ ਨਹੀਂ, ਜਿਹੜੀ ਕਿਰਨਜੀਤ ਕਾਂਡ ਵਾਲਾ ਵਾਪਰਿਆ ਸੀ ਬਰਨਾਲੇ ਦੇ ਵਿੱਚ ਘਟਨਾ, ਉਹ ਦਰਿੰਦਗੀ ਤੋਂ ਘੱਟ ਸੀ। ਨਾਬਾਲਗ ਕੁੜੀ ਮਾਰੀ ਹੈ। ਜਿਹੜੀ ਸਰੂਤੀ ਕਾਂਡ ਹੋਇਆ, ਨਿਸ਼ਾਨ ਸਿੰਘ ਨੇ ਉਹ ਕੁੜੀ ਕੱਢੀ ਇਹਦੇ ਮਾਪਿਆਂ ਦੇ ਸਾਹਮਣੇ ਚੱਕ ਕੇ ਲੈ ਗਿਆ, ਉਹ ਗੋਲੀ ਚਲਾਈ ਹੈ, ਉਹ ਦਰਿੰਦਗੀ ਤੋਂ ਘੱਟ ਸੀ। ਉਹਨੂੰ ਚੱਕ ਕੇ ਗੋਆ ਦੇ ਵਿੱਚ ਲੈ ਗਿਆ, ਪੁਲਿਸ ਪ੍ਰਸ਼ਾਸਨ ਇਹ ਕਹਿੰਦਾ ਸੀ ਵੀ ਆਪੇ ਭੱਜੀ ਆ ਜੀ, ਪੁਲਿਸ ਪ੍ਰਸ਼ਾਸਨ ਨੂੰ ਕੋਈ ਰਾਹ ਨਹੀਂ ਸੀ ਦਿੰਦਾ। ਜਾਣੀ ਦਰਿੰਦਗੀਆਂ ਤਾਂ ਇੱਥੇ ਵੀ ਹੁੰਦੀਆਂ ਨੇ। ਦਰਿੰਦਗੀ ਕਰਨ ਵਾਲਾ ਦਰਿੰਦਾ ਜਿਹੜਾ ਨਾ, ਉਹਦੀ ਕੋਈ ਜਾਤ ਗੋਤ ਨਹੀਂ ਹੁੰਦਾ, ਉਹਦਾ ਕੋਈ ਫਿਰਕਾ ਨਹੀਂ ਹੁੰਦਾ, ਉਹ ਕਿਸੇ ਫਿਰਕੇ ਨਾਲ ਵੀ ਸੰਬੰਧਿਤ ਹੋ ਸਕਦੇ ਨੇ ਲੋਕ। ਪੰਜਾਬ 'ਚ ਵੀ ਨੇ, ਮਹਾਰਾਸ਼ਟਰ 'ਚ ਵੀ ਨੇ, ਆਂਧਰਾ ਪ੍ਰਦੇਸ਼, ਕੇਰਲਾ ਦੇ ਵਿੱਚ, ਸਾਰੀਆਂ ਸਟੇਟਾਂ ਦੇ ਵਿੱਚ ਨੇ। ਇਹਦੀ ਜ਼ਿੰਮੇ ਕਿਸੇ ਇੱਕ ਦੇ ਨੁਕਸ ਨੂੰ ਯਾਨੀ ਕਿ ਪੂਰੇ ਭਾਈਚਾਰੇ ਦਾ ਨੁਕਸ ਨਹੀਂ ਮੰਨਣਾ ਚਾਹੀਦਾ। ਸਾਡੀ ਇਸ ਗੱਲ ਤੇ ਸਾਡੀ ਇਹ ਪਹੁੰਚ ਹੈ, ਇਹ ਗਲਤ ਹੈ, ਇਹ ਕਿਸੇ ਦੀ ਸਾਜ਼ਿਸ਼ ਹੈ, ਇਹ ਚਾਲ ਚਾਲ ਹੈ ਜਿਹੜੀ ਚਾਲ ਦੇ ਨਾਲ ਬੀਜੇਪੀ ਇਹਦਾ ਫਾਇਦਾ ਉਠਾਉਣਾ ਚਾਹੁੰਦੀ ਹੈ। ਇੱਥੇ ਤਾਂ ਪੰਜਾਬ ਦੇ ਵਿੱਚੋਂ ਉਹਨਾਂ ਨੂੰ ਭਈਆਂ ਨੂੰ ਬਾਹਰ ਕਰਨਾ ਤੇ ਉਧਰਲਿਆਂ ਨੂੰ ਪੰਜਾਬ ਦੇ ਲੋਕਾਂ ਦੇ ਖਿਲਾਫ ਖੜੇ ਕਰਕੇ ਵੀ ਸਰਦਾਰਾਂ ਨੂੰ ਭਜਾਓ ਉਧਰੋਂ, ਤੇ ਯੂਪੀ, ਬਿਹਾਰ, ਮਹਾਰਾਸ਼ਟਰ ਦੇ ਵਿੱਚ ਯਾਨੀ ਦੂਜੇ ਦੇਸ਼ਾਂ ਦੇ ਵਿੱਚ ਸਾਡੇ ਜਿਹੜੇ ਬੈਠੇ ਨੇ ਪੰਜਾਬੀ, ਉਹਨਾਂ ਨੂੰ ਉੱਥੋਂ ਭਜਾਉਣ ਵਾਲੀ ਜਿਹੜੀ ਗੱਲ ਹੈ, ਯਾਨੀ ਇੱਕ ਵੱਡੀ ਹਲਚਲ ਜਿਹੜੀ ਬਹੁਤ ਹੀ ਖਤਰਨਾਕ ਹੈ ਸਾਬਤ ਹੋ ਸਕਦੀ ਹੈ ਸਾਡੇ ਵਾਸਤੇ, ਉਹ ਮਚਾਉਣ ਦੀ।
ਪਰ ਉਸ ਹਾਲ ਚੱਲਦਾ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਬੀਜੇਪੀ ਦੇ ਵੱਲੋਂ ਜਾਣਬੁੱਝ ਕੇ ਐਸਾ ਕੁਝ ਕੀਤਾ ਗਿਆ, ਉਸ ਗੱਲ ਦੀ ਫਿਰ ਬੀਜੇਪੀ ਨੂੰ ਫਾਇਦਾ ਕੀ ਮਿਲ ਸਕਦਾ, ਕੀ ਹੋ ਸਕਦਾ?
ਬੀਜੇਪੀ ਨੂੰ ਜੀ, ਬੀਜੇਪੀ ਕਹਿ ਸਕਦੀ ਆ ਵੀ ਹਿੰਦੂ ਰਾਸ਼ਟਰਵਾਦ ਦੀ ਜਿਹੜੀ ਗੱਲ ਚੱਲਦੀ ਆ, ਬੀਜੇਪੀ ਦਾ ਏਜੰਡਾ ਉਹ ਕਾਮਯਾਬ ਹੁੰਦਾ ਜੀ। ਹਿੰਦੂ ਰਾਸ਼ਟਰਵਾਦ ਦੇ ਨਾਲ ਇੱਕ ਖਾਲਿਸਤਾਨ ਦੀ ਗੱਲ ਚੱਲਦੀ ਹੈ, ਉਹਨਾਂ ਦਾ ਵੀ ਏਜੰਡਾ ਕਾਮਯਾਬ ਹੁੰਦਾ ਜੀ। ਇਸ ਗੱਲ ਦੇ ਵਿੱਚੋਂ ਇਹ ਹੈ ਵੀ ਸੱਤਾ ਹਾਸਲ ਕਰਨ ਦੀ ਖਾਤਰ, ਪਹਿਲਾਂ ਦੇਖੋ ਪਾਕਿਸਤਾਨ ਹਿੰਦੁਸਤਾਨ ਜਦੋਂ ਬਣਿਆ, ਇਹ ਕਾਹਦਾ ਰੌਲਾ ਸੀ ਜੀ? ਇਹ ਸੱਤਾ ਤੇ ਰੌਲਾ ਸੀ, ਇਹ ਕੁਰਸੀ ਦੀ ਰੌਲਾ ਸੀ, ਜਿਨਾਹ ਦੇ ਤੇ ਨਹਿਰੂ ਦਾ ਰੌਲਾ ਸੀ, ਲੋਕਾਂ ਦਾ ਆਪ ਚ ਕੋਈ ਰੌਲਾ ਨਹੀਂ ਸੀ। ਉਦੋਂ ਵਿੱਚ ਪੰਜਾਬੀ ਸੂਬੇ ਦਾ ਕਾਹਦਾ ਰੌਲਾ ਸੀ ਜੀ? ਪੰਜਾਬੀ ਸੂਬਾ ਬਣਾ ਕੇ ਅਸੀਂ ਕੀ ਕੱਟ ਲਿਆ ਜੀ? ਇਦੋਂ ਪਿੱਛੋਂ ਇਹ ਜਿਹੜੇ ਰੌਲੇ ਨੇ ਨਾ ਜੀ, ਕੁਰਸੀਆਂ ਦੇ ਰੌਲੇ ਨੇ। ਇਹ ਕੁਰਸੀਆਂ ਦੇ ਰੌਲੇ ਤਾਂ ਕੁਝ ਵੀ ਕਰਵਾ ਸਕਦੇ ਨੇ, ਮਨੁੱਖਤਾ ਨਾਲ ਕੋਈ ਪਿਆਰ ਨਹੀਂ।
ਅਸਲ ਇਹਨਾਂ ਨੂੰ ਇਹ ਹੈ ਵੀ ਜੇ ਕਿਤੇ ਪੰਜਾਬ ਹੈ ਜਿਹੜਾ, ਪੰਜਾਬ ਅਗਵਾਈ ਕਰਦਾ ਸਾਰੇ ਲੋਕਾਂ ਦੀ, ਪੰਜਾਬ ਕਾਰਪੋਰੇਟ ਦੇ ਖਿਲਾਫ ਪੈਰ ਅੜਾ ਕੇ ਖੜਦਾ। ਜਦੋਂ ਪੰਜਾਬ ਖੜਦਾ ਤੇ ਪੰਜਾਬ ਦੇ ਨਾਲ ਸਾਰੇ ਲੋਕ ਜੁੜਦੇ ਨੇ। ਇਸ ਕਰਕੇ ਪੰਜਾਬ ਦੇ ਨਾਲੋਂ ਇਹਨਾਂ ਲੋਕਾਂ ਨੂੰ ਕਿਵੇਂ ਤੋੜਿਆ ਜਾਵੇ ਤੇ ਪੰਜਾਬ ਨੂੰ ਇਹਨਾਂ ਲੋਕਾਂ ਦੇ ਖਿਲਾਫ ਇਹਨਾਂ ਦੇ ਪੰਜਾਬ ਪ੍ਰਤੀ ਨਫ਼ਰਤ ਕਿਵੇਂ ਪੈਦਾ ਹੋ ਜਾਵੇ, ਉਹਦੇ ਚੋਂ ਨਿਕਲਿਆ ਹੋਇਆ ਇਹ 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 ਸਿੱਟਾ ਹੈ। ਕਿਸਾਨਾਂ ਮਜ਼ਦੂਰਾਂ ਦਾ ਭੇੜ ਪਵਾ ਕੇ ਇਹ ਆਪਣੀ ਕੁਰਸੀ ਬਰਕਰਾਰ ਰੱਖਣ ਦੀ ਖਾਤਰ ਇਹ ਕੋਈ ਵੀ ਪੋਲੀਟੀਕਲ ਪਾਰਟੀ ਇਹੋ ਜਿਹਾ ਪੈਂਤੜਾ ਵਰਤ ਸਕਦੀ।
ਤੁਹਾਨੂੰ ਕੀ ਲੱਗਦਾ ਫਿਰ ਕਿਵੇਂ ਰਿਕਾਰਡ ਰੱਖਿਆ ਜਾਵੇ? ਕਿਉਂਕਿ ਇਹ ਵੀ ਆਵਾਜ਼ ਉੱਠਦੀ ਹੈ ਨਾ ਕਿ ਜਿੰਨੇ ਵੀ ਪ੍ਰਵਾਸੀ ਜਿਹੜੇ ਹੈਗੇ ਆਉਂਦੇ ਨੇ, ਉਹਨਾਂ ਦਾ ਪੂਰਨ ਰਿਕਾਰਡ ਹੋਵੇ। ਪਹਿਲੇ ਸਮੇਂ 'ਚ ਇਹ ਵੀ ਹੋਇਆ ਕਿ ਆਧਾਰ ਕਾਰਡ ਇੱਧਰ ਲਈ ਬਣੇ, ਆਧਾਰ ਕਾਰਡ ਉੱਧਰ ਲਈ ਬਣੇ, ਵੋਟਾਂ ਦੋ ਦੋ ਬਣੀਆਂ, ਬਹੁਤ ਕੁਝ ਹੋਇਆ। ਮਤਲਬ ਸਿਆਸ ਸਿਆਸੀ ਲੋਕਾਂ ਨੇ, ਸਿਆਸਤ ਨੇ ਆਪਦੀ ਸਿਆਸਤ ਨੂੰ ਵਧਾਉਣ ਫੈਲਾਉਣ ਦੇ ਲਈ ਐਸਾ ਕੁਝ ਜਿਹੜਾ ਪਿਛਲੇ ਸਮੇਂ ਦੇ ਵਿੱਚ ਹੋਇਆ, ਜਿਹੜੀਆਂ ਵੋਟਾਂ ਬਣੀਆਂ ਨੇ, ਕਿਵੇਂ ਫਿਰ ਰਿਕਾਰਡ ਕਿਸ ਤਰ੍ਹਾਂ ਦੇ ਰੱਖਿਆ ਜਾਵੇ, ਤੁਸੀਂ ਕੀ ਮੰਨਦੇ ਹੋ?
ਕੌਣ ਬਣਾਉਂਦਾ ਜੀ? ਦੇਖੋ, ਆਧਾਰ ਕਾਰਡ ਕੌਣ ਬਣਾਉਂਦਾ, ਵੋਟ ਕਾਰਡ ਕੌਣ ਬਣਾਉਂਦਾ? ਇਹਨਾਂ ਦੇ ਤੁਸੀਂ ਆਪਾਂ ਬਣਾਉਂਦੇ ਹਾਂ ਜਾਂ ਉਹ ਮੰਗ ਕਰਦੇ ਨੇ ਜਾਂ ਪੋਲੀਟੀਕਲ ਲੋਕ ਬਣਾਉਂਦੇ ਨੇ ਆਪਦੀਆਂ ਲੋੜਾਂ ਨੂੰ? ਇਹ ਵੀ ਤਾਂ ਉਹੀ ਕਰਦੇ ਨੇ ਸਾਰਾ ਕੁਝ। ਜੇ ਕਿਸੇ ਦਾ ਸ਼ਨਾਖਤ ਬਣਦਾ ਆਧਾਰ ਕਾਰਡ, ਪਹਿਲਾਂ ਆਪਣਾ ਬਿਹਾਰ ਦੇ ਵਿੱਚ ਮੇਰਾ ਆਧਾਰ ਕਾਰਡ ਬਣਿਆ, ਪੰਜਾਬ ਦੇ ਵਿੱਚ ਆਧਾਰ ਕਾਰਡ ਬਣਿਆ, ਮੈਂ ਦੂਜੀ ਸਟੇਟ ਦੇ ਵਿੱਚੋਂ ਆਧਾਰ ਕਾਰਡ ਕਿਉਂ ਨਹੀਂ ਬਣੂਗਾ? ਇਹਨਾਂ ਕੋਲੇ ਔਨ ਰਿਕਾਰਡ ਰਿਕਾਰਡ ਗੱਲਾਂ ਨੇ ਤੁਹਾਡੇ ਜੋ ਕੱਢ ਸਕਦੇ ਨੇ ਵੀ ਤੇਰਾ ਰਿਕਾਰਡ ਤਾਂ ਉੱਥੇ, ਤੇਰਾ ਭਾਈ ਆਧਾਰ ਕਾਰਡ ਤਾਂ ਉੱਧਰ ਦਾ ਬਣਿਆ ਹੋਇਆ, ਇੱਥੋਂ ਦਾ ਆਧਾਰ ਕਾਰਡ ਦਾ ਮਤਲਬ ਕੀ ਹੈ? ਜਿੱਥੋਂ ਤੱਕ ਕ੍ਰਿਮੀਨਲ ਦੀ ਸ਼ਨਾਖਤ ਤਾਂ ਕ੍ਰਿਮੀਨਲ ਕਰਨ ਤੋਂ ਬਾਅਦ ਹੁੰਦੀ ਹੈ ਨਾ ਜੀ। ਕ੍ਰਿਮੀਨਲ ਕਰਨ ਦੀ ਸ਼ਨਾਖਤ ਵਾਸਤੇ ਤਾਂ ਇਹ ਕ੍ਰਿਮੀਨਲ ਕੌਣ ਨੇ, ਕਿੱਥੇ ਜੇ ਨੇ, ਉਹ ਤਾਂ ਉਹਦੀ ਜੇ ਕਰਤੂਤ ਤੋਂ ਬਾਅਦ ਹੁੰਦੀ ਹੈ। ਜੇ ਕਿਸੇ ਬੰਦੇ ਨੇ ਚੋਰੀ ਕਰਨੀ ਹੈ ਕਿ ਮੱਥੇ ਤੇ ਲਿਖਿਆ ਵੀ ਤੁਸੀਂ ਚੋਰ ਹੋ, ਆਪਾਂ ਹੁਣ ਚੋਰੀ ਕਰ ਲਈ ਇੱਥੇ ਬੈਠੇ, ਮੈਂ ਆਪਣੇ ਤੁਸੀਂ ਇਨਸਾਫ ਹੁੰਦੇ ਮੈਂ ਜਾ ਕੇ ਚੋਰੀ ਕਰ ਲਿਆ, ਮੈਂ ਕਿ ਉਦੋਂ ਕ੍ਰਿਮੀਨਲ ਤਾਂ ਮੈਂ ਉਦੋਂ ਬਣੂੰਗਾ ਨਾ ਜਦੋਂ ਚੋਰੀ ਕਰਤਾ। ਯਾਨੀ ਇਹ ਕ੍ਰਿਮੀਨਲ ਕਿਸਮ ਦੇ ਲੋਕਾਂ ਦੇ ਜੇ ਕੋਈ ਪੜਤਾਲ ਵੀ ਕਰਨੀ ਹੈ, ਜੇ ਕੋਈ ਇਹਦਾ ਕੋਈ ਪੈਮਾਨਾ ਬਣਾਇਆ ਜਾ ਸਕਦਾ। ਹੁਣ ਜਦੋਂ ਅਸੀਂ ਬਾਹਰ ਜਾਂਦੇ ਹਾਂ, ਸਾਡੇ ਲੋਕ ਬਾਹਰ ਜਾਂਦੇ ਨੇ, ਬਾਹਰ ਜਾ ਕੇ ਇੱਥੇ ਸਾਫ਼ ਸੁਥਰੀ ਉਹਨਾਂ ਦੀ ਸਾਰਾ ਪਾਸਪੋਰਟ ਵੀ ਬਣਦਾ, ਉਹਨਾਂ ਦਾ ਵੀਜ਼ਾ ਵੀ ਲੱਗਦਾ, ਉਹ ਬਾਹਰ ਜਾਂਦੇ ਨੇ। ਬਾਹਰ ਜਾ ਕੇ ਉਹ ਕੋਈ ਕ੍ਰਿਮੀਨਲ ਕਰ ਦਿੰਦੇ ਨੇ। ਉਹ ਕ੍ਰਿਮੀਨਲ ਕੀ ਸ਼ਨਾਖਤ ਕਰਨਗੇ ਇੱਥੋਂ ਵੀ ਇਹ ਕ੍ਰਿਮੀਨਲ ਹੈ ਉੱਥੇ? ਹੁਣ ਜਿਹੜੀ ਮਤਲਬ ਕਸ਼ਮੀਰ ਆਪਣੇ ਅਮਰੀਕਾ ਦੇ ਵਿੱਚ ਘਟਨਾ ਵਾਪਰੀ ਹੈ, ਆਪਣਾ ਸਿੱਖ ਨੌਜਵਾਨ ਮੁੰਡਾ ਹੈ, ਹਾਲਾਂਕਿ ਉਹ ਕੋਈ ਇਹੋ ਜਿਹਾ ਕ੍ਰਾਈਮ ਨਹੀਂ ਉਹ ਤੋਂ ਹੋਇਆ, ਉਹ ਉਹਨੇ ਟ੍ਰੈਫਿਕ ਕਾਨੂੰਨ ਬਾਰੇ ਉਹਦੀ ਜਾਣਕਾਰੀ ਨਹੀਂ ਸੀ, ਉਹਨੇ ਉਹ ਜਿਹੜਾ ਟਰਾਲਾ ਉਹ ਸਾਈਡ ਗਲਤ ਸਾਈਡ ਤੇ ਕੱਟ ਲਿਆ, ਜਿਹਦੇ ਕਰਕੇ ਉਹ ਐਕਸੀਡੈਂਟ ਹੋ ਗਈ। ਉਹ ਸਾਰੀ ਕਮਿਊਨਿਟੀ, ਸਾਰਾ ਫਿਰਕਾ ਸਾਡਾ, ਸਾਰੀ ਸਾਡਾ ਭਾਈਚਾਰਾ ਦੋਸ਼ੀ ਹੋ ਗਿਆ ਜਿਹਦਾ। ਜਿਹੜੀ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਉਹ ਦੋ ਨੌਜਵਾਨਾਂ ਨੇ ਆਪਣੇ ਜਜ਼ਬਾਤਾਂ ਦੇ ਵਿੱਚ ਆ ਕੇ ਇੰਦਰਾ ਗਾਂਧੀ ਦੇ ਜਿਹੜੇ ਕਤਲ ਕੀ ਹੋਇਆ ਤੇ ਉਹ ਸਾਰਾ ਸਿੱਖ ਭਾਈਚਾਰਾ ਦੋਸ਼ੀ ਸੀ ਉਹਦਾ। ਜਾਣੀ ਇਸ ਗੱਲ ਨੂੰ ਦੋਸ਼ੀ ਮੰਨ ਕੇ ਜਿਹੜੇ ਲੋਕ ਇਹ ਕਹਿ ਰਹੇ ਨੇ ਵੀ ਭਈਆਂ ਨੂੰ ਭਜਾਓ, ਭਈਆ ਇਹ ਕਿੱਥੋਂ ਨੇ ਜੀ? ਬਿਹਾਰ ਚੋਂ। ਬਿਹਾਰ ਦੇ ਵਿੱਚ ਪਟਨਾ 'ਚ ਪਟਨਾ 'ਚ ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ ਦਾ ਜਨਮ ਦਿਨ ਹੋਇਆ ਜੀ। ਅਸੀਂ ਪਟਨਾ ਦੇ ਗੀਤ ਗਾਉਂਦੇ, ਅਸੀਂ ਪਟਨਾ ਸਾਹਿਬ ਦੇ ਵਿੱਚ ਜਾਂਦੇ ਹਾਂ। ਜੇ ਹੁਣ ਚਾਰ ਜਿਹੜੇ ਸਾਡੇ ਪੰਜ ਪੰਜ ਪਿਆਰੇ ਨੇ, ਉਹਨਾਂ ਵਿੱਚੋਂ ਧਰਮ ਸਿੰਘ ਕਿੱਥੋਂ ਦਾ ਸੀ ਜੀ? ਯੂਪੀ ਦਾ। ਹਿੰਮਤ ਸਿੰਘ ਕਿੱਥੋਂ ਦਾ ਸੀਗਾ? ਉੜੀਸਾ ਦਾ। ਅਤੇ ਆਪਣਾ ਮੋਹਕਮ ਸਿੰਘ ਕਿੱਥੋਂ ਦਾ ਸੀਗਾ? ਗੁਜਰਾਤ ਦਾ। ਅਤੇ ਸਾਹਿਬ ਸਿੰਘ ਕਿੱਥੋਂ ਦਾ ਸੀਗਾ? ਕਰਨਾਟਕਾ ਦਾ। ਜਾਣੀ ਉਹਨਾਂ ਤੁਸੀਂ ਦੇਖੋ ਵੀ ਸਾਡੀ ਕਮਿਊਨਿਟੀ ਦੇ ਵਿੱਚ ਤਾਂ ਇਹ ਹੈ ਹੀ ਨਹੀਂ ਵੀ ਇਹ ਕਿੱਥੋਂ ਦੇ ਨੇ ਜਿਹੜੇ ਪੰਜ ਪਿਆਰੇ ਬਣੇ ਨੇ। ਜਾਣੀ ਇਹ ਜਿਹੜੀਆਂ ਗੱਲਾਂ ਨੇ ਸਾਡੀਆਂ ਨੂੰ ਇਹ ਦੇਖਣਾ ਚਾਹੀਦਾ। ਦੂਜੀ ਗੱਲ, ਸਾਡਾ ਤਾਂ ਸਿੱਖ ਧਰਮ ਤਾਂ ਇਹ ਹੈ, ਅਸੀਂ ਤਾਂ ਹਮੇਸ਼ਾ ਨੀਵੇਂ ਵਾਲੇ ਪਾਸੇ ਖੜ੍ਹਦੇ ਹਾਂ ਜੀ।
ਅਸੀਂ ਤਾਂ ਉਹਨਾਂ ਲੋਕਾਂ ਦੀ ਖਾਤਰ ਖੜ੍ਹਦੇ ਹਾਂ ਜਿਹੜੇ ਕਿਰਤ ਕਰਕੇ ਖਾਂਦੇ ਨੇ। ਅਸੀਂ ਉਹਨਾਂ ਦੇ ਨਾਲ ਖੜ੍ਹਦੇ ਹਾਂ ਜਿਹੜੇ ਇਹਨਾਂ ਦੀ ਖੂਨ ਨਾਲ ਆਪਦੇ ਢਿੱਡ ਭਰਦੇ ਨੇ ਤੇ ਮੋਟੀਆਂ ਗੋਗੜਾਂ ਖੱਢੀ ਖੜ੍ਹੇ ਨੇ। ਇਹ ਤਾਂ ਸਾਰੇ ਲੋਕ ਖੇਤਾਂ 'ਚ ਕੰਮ ਕਰਨ ਵਾਲੇ ਨੇ, ਮੰਡੀਆਂ 'ਚ ਕੰਮ ਕਰਨ ਵਾਲੇ ਲੋਕ ਨੇ, ਵੱਡੀਆਂ ਇੰਡਸਟਰੀਆਂ ਦੇ ਵਿੱਚ ਕੰਮ ਕਰਨ ਵਾਲੇ ਨੇ। ਪੰਜਾਬ ਦੀ ਤੁਸੀਂ ਹੁਣੀ ਦੇਖ ਲਿਓ, ਆਹ ਦੋ ਮਹੀਨੇ ਦੇ ਮਹੀਨੇ ਡੇਢ ਮਹੀਨੇ ਤੱਕ ਫਸਲ ਆ ਜਾਣੀ ਹੈ। ਮੰਡੀਆਂ ਦੇ ਵਿੱਚ ਜੇ ਲੇਬਰ ਨਾ ਰਹੀ, ਸਾਡੀ ਲੇਬਰ ਤੋਂ ਇਹ ਕੰਮ ਹੀ ਨਹੀਂ ਸਾਂਭਿਆ ਜਾਣਾ ਜੀ, ਇੰਨਾ ਕੰਮ ਹੈ। ਇਸ ਕਰਕੇ ਇਹ ਜਿਹੜੇ ਲੋਕ ਨੇ ਇਹ ਅੱਗਾ ਪਿੱਛਾ ਨਹੀਂ ਸੋਚਦੇ, ਇਹ ਨਹੀਂ ਦੇਖਦੇ ਵੀ ਜਿਹੜੇ ਯੂਪੀ ਦੇ ਵਿੱਚ ਬੈਠੇ ਨੇ, ਲੱਖਾਂ ਏਕੜ ਜ਼ਮੀਨ ਦੇ ਮਾਲਕ ਬੈਠੇ ਨੇ ਜਿਹੜੇ ਜੀ ਵੈਲ ਸੈਟਲਡ ਹੈ, ਜਿਹੜੇ ਉਹ ਵੈਲ ਸੈਟਲਡ ਲੋਕਾਂ ਦੇ ਮਨਾਂ ਦੇ ਵਿੱਚ ਕੀ ਗੁਜ਼ਰੂਗੀ ਜਦੋਂ ਕਹਿਣਗੇ ਸਰਦਾਰ ਭਜਾਓ, ਕੀ ਹੋਊਗਾ ਉਦੋਂ?
ਹੂੰ ਪ੍ਰਵਾਸੀ, ਤੁਸੀਂ ਇਸ ਵਿਚਾਰ ਦੇ ਨਾਲ ਕਿੰਨੇ ਕੁ ਸਹਿਮਤ ਹੋ ਕਿ ਪ੍ਰਵਾਸੀ ਪੰਜਾਬੀਆਂ ਦਾ ਰੁਜ਼ਗਾਰ ਖਾ ਰਹੇ ਨੇ, ਚਾਹੇ ਛੋਟੇ ਰੂਪ ਦੇ ਵਿੱਚ ਰੇਹੜੀਆਂ ਦੇ ਰੂਪ ਦੇ ਵਿੱਚ ਹੋਵੇ, ਚਾਹੇ ਵੱਡੀ ਫੈਕਟਰੀਆਂ ਦੇ ਰੂਪ ਦੇ ਵਿੱਚ ਹੋਵੇ, ਜਿੱਥੇ ਇਹਨਾਂ ਨੂੰ ਜਿਹੜੀ ਹੈਗੀ ਆ ਪਹਿਲ ਦੇ ਆਧਾਰ ਤੇ ਰੱਖਿਆ ਜਾਂਦਾ, ਪੰਜਾਬੀਆਂ ਨੂੰ ਨਹੀਂ ਰੱਖਿਆ ਜਾਂਦਾ? ਇਸ ਵਿਚਾਰ ਦੇ ਨਾਲ, ਇਸ ਤਰਕ ਦੇ ਨਾਲ ਕਿੰਨੇ ਕੁ ਸਹਿਮਤ ਹੋ ਕਿ ਪ੍ਰਵਾਸੀ ਪੰਜਾਬ ਦੇ ਵਿੱਚ ਆ ਕੇ ਪੰਜਾਬੀਆਂ ਦਾ ਹੀ ਰੁਜ਼ਗਾਰ ਖਾ ਰਹੇ ਨੇ?
ਅਸੀਂ ਕਰਨਾ ਕੈਨੇਡਾ ਵਾਲਿਆਂ ਦਾ ਰੁਜ਼ਗਾਰ ਨਹੀਂ ਖਾ ਰਹੇ, ਅਸੀਂ ਅਮਰੀਕਾ ਦਾ ਦਾ ਰੁਜ਼ਗਾਰ ਨਹੀਂ ਖਾ ਰਹੇ, ਅਸੀਂ ਆਸਟ੍ਰੇਲੀਆ ਦੇ ਵਿੱਚ ਸਾਡੇ ਬੰਦਿਆਂ ਨੂੰ ਰੁਜ਼ਗਾਰ ਨਹੀਂ ਮਿਲਦਾ, ਅਸੀਂ ਉਹਨਾਂ ਦਾ ਰੁਜ਼ਗਾਰ ਨਹੀਂ ਖਾ ਰਹੇ। ਫਿਰ ਮੰਨ ਲਈਏ ਇਹ ਵੀ ਟਰੰਪ ਦਾ ਨਾਅਰਾ ਠੀਕ ਹੈ ਵੀ ਪ੍ਰਵਾਸੀਆਂ ਨੂੰ ਭਜਾਈਏ, ਫਿਰ ਮੰਨ ਲਈਏ ਵੀ ਟਰੂਡੋ ਦਾ ਨਾਅਰਾ ਠੀਕ ਹੈ ਵੀ ਜਿਹੜੇ ਪ੍ਰਵਾਸੀ ਨੇ ਇਹਨਾਂ ਨੂੰ ਬਾਹਰ ਕੱਢ ਦਈਏ, ਇਹ ਠੀਕ ਹੈ। ਸਾਡੇ ਲੋਕ ਜਾ ਕੇ ਕੰਮ ਕਰਦੇ ਨੇ, ਦੂਜੇ ਦੇਸ਼ਾਂ 'ਚ ਕੰਮ ਕਰਦੇ ਨੇ, ਦੂਜੇ ਦੇਸ਼ਾਂ 'ਚ ਨੌਕਰੀ ਕਰਦੇ ਨੇ, ਦੂਜੀਆਂ ਸਟੇਟਾਂ ਦੇ ਵਿੱਚ ਨੌਕਰੀ ਕਰਦੇ ਨੇ। ਜਿੱਥੇ ਕਿਸੇ ਨੂੰ ਸੈੱਟ ਹੁੰਦੀ ਹੈ, ਵੈਲ ਸੈਟਲਡ ਹੁੰਦਾ, ਉੱਥੇ ਸਾਡੇ ਘਰਾਂ ਦੇ ਘਰ ਖਾਲੀ ਹੋਏ ਪਏ ਨੇ। ਅੱਜ ਸਾਡੇ ਜੇ ਕੋਈ ਬਹੁਤ ਘਰ ਇਹੋ ਜਿਹੇ ਨੇ ਜਿਨ੍ਹਾਂ ਦਾ ਪੀਣਾ ਪਿਆਉਣ ਵਾਸਤੇ ਬੰਦਾ ਨਹੀਂ ਮਿਲਦਾ, ਜਿਹਨੂੰ ਘਰ ਵਿੱਚ ਜੇ ਪਸ਼ੂ ਦੇ ਬਿਮਾਰ ਹੋ ਜੇ ਟੀਕਾ ਲਵਾਉਣ ਵਾਸਤੇ ਭੇਜਣ ਵਾਲੇ ਡਾਕਟਰ ਨੂੰ ਬੁਲਾਉਣ ਵਾਸਤੇ ਬੰਦਾ ਨਹੀਂ, ਸਾਡੇ ਘਰ ਖਾਲੀ ਹੋਏ ਪਏ ਨੇ। ਇਹ ਕਿਹੜੀ ਗੱਲ ਤੋਂ, ਇਹਦਾ ਦੋਸ਼ੀ ਕੌਣ ਹੈ? ਇਸ ਗੱਲ 'ਤੇ ਕਦੇ ਮਾਂ ਦੇ ਪੁੱਤਾਂ ਨੇ ਕਦੇ ਜ਼ੋਰ ਹੀ ਨਹੀਂ ਲਾਇਆ ਕਿਸੇ ਨੇ। ਤੁਸੀਂ ਇਹ ਦੱਸੋ ਵੀ ਵੈਲ ਸੈਟਲਡ ਕਰਨ ਦੀ ਖਾਤਰ ਆਪਣੇ ਬੰਦਿਆਂ ਨੂੰ ਅਸੀਂ ਤਾਂ ਭੇਜ ਰਹੇ ਹਾਂ ਬਾਹਰ ਨੂੰ, ਅਤੇ ਸਾਡੇ ਜਿਹੜੇ ਘਰਾਂ ਦੇ ਕੰਮ ਅਤੇ ਖੇਤਾਂ ਦੇ ਕੰਮ ਅਤੇ ਇਮਾਰਤਾਂ ਦੇ ਕੰਮ ਨੇ, ਇੰਡਸਟਰੀਆਂ ਦੇ ਕੰਮ ਅਤੇ ਮੰਡੀਆਂ ਦੇ ਕੰਮ ਨੇ, ਉਹ ਕਿਹਨੇ ਸਾਂਭਣੇ ਨੇ ਜੀ? ਪ੍ਰਵਾਸੀ ਫੇਰ ਹੀ ਆਏ ਨੇ ਜੇ ਕੋਈ ਥਾਂ ਹੈ, ਜੇ ਸਾਡੇ ਇੱਥੇ ਰੁਜ਼ਗਾਰ ਮਿਲਦਾ, ਇਸ ਥਾਵਾਂ ਖਾਲੀ ਪਈਆਂ ਨੇ ਤਾਂ ਹੀ ਉੱਥੇ ਇੱਥੇ ਆਏ ਨੇ। ਸਾਡੇ ਮਜ਼ਦੂਰ ਜਿਹੜੇ ਕੰਮ ਕਰਦੇ ਨੇ ਜੀ, ਉਹਨਾਂ ਦੇ ਕੰਮ ਕਰਨ ਨਾਲ ਵੀ ਕੰਮ ਪੂਰਾ ਨਹੀਂ ਹੁੰਦਾ, ਤਾਂ ਵੀ ਉਹਨਾਂ ਦੇ ਉੱਤੋਂ ਦੀ ਹੁਣ ਦੇਖੋ ਮੰਡੀਆਂ ਦੇ ਵਿੱਚ, ਇੰਡਸਟਰੀਆਂ ਦੇ ਵਿੱਚ, ਲੁਧਿਆਣੇ ਦੇ ਵਿੱਚ ਘੱਟੋ ਘੱਟ ਦੋ ਲੱਖ ਮਜ਼ਦੂਰ ਹੈ ਜੀ। ਦੋ ਲੱਖ ਮਜ਼ਦੂਰ ਇੰਡਸਟਰੀ ਦੇ ਵਿੱਚ ਕੰਮ ਕਰਕੇ ਇੰਡਸਟਰੀ ਦਾ ਕੀ ਹਾਲ ਬਣੂਗਾ? ਇਸ ਕਰਕੇ ਇਹ ਦਲੀਲ ਹੈ ਜਿਹੜੀ, ਇਹ ਦਲੀਲ ਵੀ ਇਹਨਾਂ ਨੂੰ ਭਜਾਓ ਪੰਜਾਬ ਬਚਾਓ ਨੂੰ, ਮੈਨੂੰ ਤਾਂ ਲੱਗਦਾ ਵੀ ਸਾਨੂੰ ਤਾਂ ਨਹੀਂ ਬੈਠਦੀ ਫਿੱਟ, ਫਿੱਟ ਤਾਂ ਤੁਹਾਨੂੰ ਵੀ ਨਹੀਂ ਬੈਠਦੀ ਹੋਣੀ ਤੇ ਹੋਰਾਂ ਨੂੰ ਵੀ ਨਹੀਂ ਬੈਠਦੀ ਫਿੱਟ। ਇਹ ਤਾਂ ਇੱਕ ਫਿਰਕਾ ਪ੍ਰਸਤੀ ਵਾਲਾ ਨਾਅਰਾ ਦਿੱਤਾ ਹੋਇਆ, ਤਾਂ ਕਿ ਮੈਂ ਸਮਝਦਾ ਵੀ ਇਹਦੇ ਪਿੱਛੇ ਮਨੋਰਥ ਸੱਤਾ ਹਾਸਲ ਕਰਨੀ ਹੈ, ਪਾੜ ਕੇ ਰਾਜ ਕਰਨ ਵਾਲੀ ਨੀਤੀ ਹੈ, ਤਾਂ ਕਿ ਪੰਜਾਬ ਦੇ ਪੰਜਾਬ ਨੂੰ ਦੂਜੀਆਂ ਸਟੇਟਾਂ ਨੂੰ ਤੋੜ ਕੇ ਅੱਡ ਕਰਕੇ, ਇਹੀ ਇੱਕ ਹਿੱਸਾ ਜਿਹੜਾ ਬਗਾਵਤ ਦਾ ਜੜ ਹੈ। ਇੱਥੋਂ ਹੀ ਬਗਾਵਤ ਉੱਠਦੀ ਹੈ, ਇੱਥੋਂ ਨਾਬਰੀ ਉੱਠਦੀ ਹੈ, ਕਾਰਪੋਰੇਟਾਂ ਦੇ ਵਿਰੋਧ ਇੱਥੋਂ ਹੀ ਹੁੰਦੇ ਨੇ। ਇਸ ਕਰਕੇ ਇਹਨੂੰ ਦੱਬਣ ਦੀ ਖਾਤਰ ਇਹਨਾਂ ਨੂੰ ਇੱਕ ਵਾਰੀ ਦੂਜੀਆਂ ਸਟੇਟਾਂ ਨਾਲ ਤੋੜ ਲਿਆ ਜਾਵੇ ਤੇ ਫਿਰ ਇਹਦੇ ਨਾਲ ਦੋ ਹੱਥ ਦੇਖੋ।
ਜ਼ਮੀਨਾਂ ਖਰੀਦਣ ਤੇ ਤੁਹਾਨੂੰ ਕੀ ਲੱਗਦਾ ਰੋਕ ਲੱਗਣੀ ਚਾਹੀਦੀ ਹੈ? ਕਿਉਂਕਿ ਇਹ ਇਹ ਚਰਚਾ ਵੀ ਉੱਠਦੀ ਆ ਕਿ ਜੇਕਰ ਅਸੀਂ ਦੂਸਰੇ ਸੂਬਿਆਂ ਦੇ ਵਿੱਚ, ਕਈ ਸੂਬਿਆਂ ਦੇ ਵਿੱਚ ਜਾ ਕੇ ਪੰਜਾਬੀ ਜ਼ਮੀਨਾਂ ਨਹੀਂ ਖਰੀਦ ਸਕਦੇ, ਪਰ ਇਹ ਪੰਜਾਬ ਦੇ ਵਿੱਚ ਆਉਂਦੇ ਨੇ, ਜ਼ਮੀਨਾਂ ਖਰੀਦਦੇ ਨੇ, ਆਪਦੇ ਘਰ ਬਣਾਉਂਦੇ ਨੇ, ਫਿਰ ਉਸ ਤੋਂ ਬਾਅਦ ਹੋਰ ਪ੍ਰਵਾਸੀ ਆਉਂਦੇ ਨੇ, ਵੋਟਾਂ ਜਿਹੜੀਆਂ ਬਣਦੀਆਂ ਨੇ। ਪਹਿਲਾਂ ਜ਼ਮੀਨ ਖਰੀਦ ਤੇ ਖਰੀਦਣ ਤੇ ਰੋਕ ਲੱਗਣੀ ਚਾਹੀਦੀ ਹੈ ਇਹਨਾਂ ਦੇ ਉੱਪਰ?
ਦੇਖੋ ਜੀ, ਇਹਨਾਂ ਦੇ ਬਾਰੇ ਤਾਂ ਸੰਵਿਧਾਨਕ ਦਾਇਰੇ ਘੇਰੇ ਦੀਆਂ ਗੱਲਾਂ ਨੇ।
ਹੂੰ
ਜਦੋਂ ਅਸੀਂ ਕੈਨੇਡਾ ਦੇ ਵਿੱਚ ਜਾ ਕੇ ਇੱਕ ਘਰ ਲੈ ਲਿਆ, ਦੋ ਘਰ ਲੈ ਲਿਆ, ਸੱਤ ਘਰ ਲੈ ਲਏ, ਦਸ ਘਰ ਲੈ ਕੇ, ਪੰਦਰਾਂ ਘਰ ਲੈ ਕੇ ਕਹਿੰਦੇ ਹਾਂ ਵੀ ਸਾਡੇ ਕੋਲ ਕੈਨੇਡਾ 'ਚ ਪੰਦਰਾਂ ਘਰ ਨੇ, ਅਸੀਂ ਕਿਸੇ ਪ੍ਰਵਾਸੀ ਨੂੰ ਕਹਿ ਦਾਂਗੇ ਵੀ ਤੂੰ ਇੱਥੇ ਪਲਾਟ ਨਾ ਲੈ, ਕਿਵੇਂ ਲਾ ਦਾਂਗੇ ਰੋਕ? ਸਾਡੇ ਯੂਪੀ ਦੇ ਵਿੱਚ ਜਾ ਕੇ ਜੰਗਲਾਂ ਦੇ ਵਿੱਚ ਕੋਠੀਆਂ ਪਾਈਆਂ ਹੋਈਆਂ ਨੇ, ਸੌ ਸੌ ਕਿੱਲਾ ਜ਼ਮੀਨ ਦਾ ਬਣਾ ਲਿਆ ਇੱਥੋਂ ਦਸ ਦਸ ਕਿੱਲੇ ਵੇਚ ਕੇ, ਅਸੀਂ ਕਹਾਂਗੇ ਵੀ ਉਹਨਾਂ 'ਤੇ ਯੂਪੀ ਵਾਲਿਆਂ 'ਤੇ ਰੋਕ ਲਾ ਦਿਓ।
ਹੂੰ
ਇਸ ਕਰਕੇ ਸਾਡਾ ਇਹ ਇਹ ਸੰਵਿਧਾਨ ਦੇ ਘੇਰੇ ਵਿੱਚ ਕੀ ਆਉਂਦਾ, ਇਹ ਸੰਵਿਧਾਨ ਕਾਨੂੰਨ ਕਿੱਥੋਂ ਦਾ ਕੀ ਕਹਿੰਦਾ, ਸਰਕਾਰਾਂ ਦੀਆਂ ਪਾਲਿਸੀਆਂ ਕੀ ਕਹਿੰਦੀਆਂ ਨੇ, ਉਹਦੇ ਨਾਲ ਹੈ। ਇੱਕ ਦੇਸ਼ ਹੈ ਇਹ, ਦੂਜਾ ਦੇਸ਼ ਨਹੀਂ।
ਹੂੰ
ਇੱਕ ਦੇਸ਼ ਦੇ ਵਿੱਚ ਇਹੋ ਜਿਹੀਆਂ ਪਾਬੰਦੀਆਂ ਲੱਗਣੀਆਂ ਜਿ- ਜਿੱਥੇ ਕਿਤੇ ਲੱਗਣੀਆਂ, ਇਹ ਤਾਂ ਸਰਕਾਰ ਦੇ ਸੋਚਣ ਦਾ ਮਸਲਾ ਹੈਗਾ, ਵਿਚਾਰਨ ਦਾ ਮਸਲਾ ਹੈਗਾ।
ਆਖਰੀ ਸਵਾਲ ਹੈ, ਤੁਹਾਡੀ ਜਥੇਬੰਦੀ ਕੀ ਮੰਨਦੀ ਹੈ ਕਿ ਹੋਣਾ ਅਸਲ ਦੇ ਵਿੱਚ ਕੀ ਚਾਹੀਦਾ? ਜੋ ਹੋ ਰਿਹਾ ਉਹ ਤਾਂ ਹੋ ਹੀ ਰਿਹਾ, ਹੋਣਾ ਅਸਲ ਦੇ ਵਿੱਚ ਕੀ ਚਾਹੀਦਾ?
ਹੋਣਾ ਅਸਲ ਦੇ ਵਿੱਚ ਇਹ ਚਾਹੀਦਾ ਜਿੱਥੇ ਜਿਹੜੇ ਕ੍ਰਿਮੀਨਲ ਲੋਕ ਨੇ ਕੋਈ ਵੀ ਗਲਤੀ ਕਰਦੇ ਨੇ, ਕਿਸੇ ਵੀ ਉਹ ਕਮਿਊਨਿਟੀ ਦੇ ਨੇ, ਕਿਸੇ ਉਹ ਜਾਤ ਦੇ ਨੇ, ਕਿਸੇ ਉਹ ਦੇਸ਼ ਸਟੇਟ ਦੇ ਨੇ, ਉਹਨਾਂ ਦਾ ਡਟਵਾਂ ਵਿਰੋਧ ਕਰਨਾ ਚਾਹੀਦਾ। ਇਹਨਾਂ ਨੂੰ ਸਹਿ ਦੇਣ ਵਾਲੀਆਂ ਪੋਲੀਟੀਕਲ ਪਾਰਟੀਆਂ ਨੇ। ਮੈਨੂੰ ਐ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਆਹ ਜਿਹੜਾ ਜ- ਹੁਸ਼ਿਆਰਪੁਰ ਦਾ ਜੁਰਮ ਹੋਇਆ, ਇਹ ਮੁੰਡੇ ਦਾ ਦੋ ਦਿਨ ਦਾ ਸਿਰਫ ਰਿਮਾਂਡ ਲਿਆ, ਕਿ ਦੋ ਦਿਨ ਕਾਫੀ ਨੇ ਉਹਦੇ ਵਾਸਤੇ, ਜਿੱਦਾਂ ਕ੍ਰਿਮੀਨਲ ਕੇਸ ਕੀਤਾ ਉਹਨੇ, ਉਹਦਾ ਵੱਧ ਰਿਮਾਂਡ ਕਾਹਤੋਂ ਨਹੀਂ ਲਿਆ ਬਈ?
ਹੂੰ ਹੂੰ
ਇਹਦੇ ਮਤਲਬ ਇੱਕ ਸਾਜ਼ਿਸ਼, ਇਹਦਾ ਮਤਲਬ ਇਹ ਨਹੀਂ ਲੱਗਦਾ ਵੀ ਇਹ ਕਿਸੇ ਏਜੰਸੀ ਦਾ ਭੇਜਿਆ ਹੋਇਆ ਬੰਦਾ ਸੀ, ਇਹ ਏਜੰਸੀ ਨੇ ਇਹ ਕਾਰਵਾਈ ਕਰਵਾਈ ਹੈ। ਤੇ ਏਜੰਸੀ ਨੇ ਦੋ ਮਨੋਰਥ ਪੂਰੇ ਕੀਤੇ ਨੇ। ਇੱਕ ਤਾਂ ਜਿਹੜਾ ਹੜ੍ਹਾਂ ਦੀ ਪੀੜਤ ਸਰਕਾਰ ਨਿਸ਼ਾਨਾ ਬਣਨੀ ਸੀ ਸਟੇਟ ਗੌਰਮੈਂਟ, ਉਦੋਂ ਧਿਆਨ ਪਾਸੇ ਕਰਤਾ। ਇੱਕ ਕੇਂਦਰ ਦੀ ਜਿਹੜਾ ਸੋਲਾਂ ਸੌ ਦੀ ਰਿਆਇਤ ਦਿੱਤੀ ਹੈ, ਨਾ ਮਾਤਰ ਰਿਆਇਤ ਹੈ ਜਿਹੜੀ, ਉਹ ਤੋਂ ਧਿਆਨ ਪਾਸੇ ਕਰਤਾ। ਹੜ੍ਹ ਪੀੜਤਾਂ ਦੀ ਮਦਦ ਵਾਲਾ ਮਸਲਾ ਰੋਲ ਕੇ ਪ੍ਰਵਾਸੀਆਂ ਵਾਲਾ ਨੇ ਮੂਹਰੇ ਲਿਆ ਕੇ ਧਰਤਾ ਤੇ ਨਾਲ ਇੱਕ ਦਾ ਮਨੋਰਥ ਇਹ ਪੂਰਾ ਹੋ ਗਿਆ। ਦੂਜਾ ਜਿਹੜੀਆਂ ਬਿਹਾਰ ਦੀਆਂ ਚੋਣਾਂ ਨੇ, ਉਧਰਲੇ ਪਾਸੇ ਪ੍ਰਵਾਸੀਆਂ ਦੀ ਰਾਖੀ ਕਰਨ ਵਾਲੀ ਸਿਰਫ ਬੀਜੇਪੀ ਸਰਕਾਰ ਹੀ ਹੈ ਜਿਹੜੀ ਹਿੰਦੂ ਰਾਸ਼ਟਰ ਦਾ ਨਾਂ ਨਾਅਰਾ ਦਾ ਉਹ ਬੁਲੰਦ ਹੋਊਗਾ ਤੇ ਉਹਨੇ ਉਹਦਾ ਮਨਸੂਬੇ ਦਾ ਉਹ ਫਾਇਦਾ ਕਰਤਾ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਇਹਦੇ ਪਿਛਲੇ ਏਜੰਸੀਆਂ ਦਾ ਵਿੱਚ ਹੱਥ ਹੈ, ਇਹਨੂੰ ਪਛਾਣਨ ਦੀ ਲੋੜ ਹੈ। ਜਿਹੜੇ ਸਾਥੀ ਬਹੁਤ ਅਣਜਾਣ ਨੇ, ਜਿਹੜੇ ਹੁਣ ਕਹਿ ਰਹੇ ਨੇ ਵੀ ਇਹਨਾਂ ਨੂੰ ਪੰਜਾਬੀ ਬ- ਪੰਜਾਬ ਬਚਾਓ ਤੇ ਭਈਆ ਭਜਾਓ, ਇਹ ਅਣਜਾਣ ਨੇ, ਇਹਨਾਂ ਨੇ ਨਹੀਂ ਲੁੱਟਿਆ ਹੋਇਆ ਪੰਜਾਬ। ਤਾਂ ਵੱਡੇ ਵੱਡੇ ਹਾਥੀ ਜਿਹੜੇ ਵੱਡੇ ਵੱਡੇ ਜੋਕਾਂ ਨੇ, ਜਿਹੜੀਆਂ ਕਾਰਪੋਰੇਟ ਜੋਕਾਂ ਜਿਹੜੀਆਂ ਲੁੱਟ ਕੇ ਲੈ ਗਈਆਂ, ਜਿਹੜੇ ਪੰਜਾਬ ਦਾ ਪਾਣੀ ਵੀ ਲੁੱਟ ਕੇ ਲੈ ਗਈਆਂ, ਪੰਜਾਬ ਦੀ ਧਰਤੀ ਨੂੰ ਵੀ ਖਾ ਗਈਆਂ, ਪੰਜਾਬ ਦੀ ਪੈਦਾਵਾਰ ਨੂੰ ਵੀ ਖਾ ਗਈਆਂ, ਪੰਜਾਬ ਦੇ ਪਬਲਿਕ ਸੈਕਟਰ ਨੂੰ ਖਾ ਗਈਆਂ, ਹਿੰਦੁਸਤਾਨ ਦੇ ਖਜ਼ਾਨੇ ਨੂੰ, ਹਿੰਦੁਸਤਾਨ ਦੀ ਪ੍ਰੋਡਕਸ਼ਨ ਨੂੰ ਹੂੰਝ ਕੇ ਸੱਤ ਸਮੁੰਦਰੋਂ ਪਾਰ ਲੈ ਗਈਆਂ, ਉਹ ਦੋਸ਼ੀ ਨੇ, ਉਹਨਾਂ ਦੇ ਖਿਲਾਫ ਲੜਨਾ ਚਾਹੀਦਾ। ਇਸ ਕਿਰਤੀਆਂ ਦੇ ਨਾਲ ਸਾਨੂੰ ਮਿਲ ਕੇ ਲੜਾਈ ਲੜਨੀ ਪੈਣੀ ਹੈ। ਬੇਮੇਚੀ ਟੱਕਰ ਦੇ ਵਿੱਚ ਸਾਨੂੰ ਕਿਸਾਨਾਂ ਤੇ ਮਜ਼ਦੂਰਾਂ ਨੂੰ ਇਕੱਠੇ ਹੋਣਾ ਚਾਹੀਦਾ। ਇਹ ਇਹ ਇਹਦੇ ਵਿੱਚ ਇਹ ਪਾੜਾ ਪਾਉਣਾ ਜਿਹਦੇ ਤੋਂ ਖਬਰਦਾਰ ਰਹਿਣਾ ਚਾਹੀਦਾ।
ਪਰ ਪ੍ਰਧਾਨ ਜੀ, ਰਿਕਾਰਡ ਰੱਖਿਆ ਜਾਣਾ ਲਾਜ਼ਮੀ ਹੈ ਜੇ ਪਿੰਡਾਂ ਸ਼ਹਿਰਾਂ ਦੇ ਵਿੱਚ ਕਿਤੇ ਵੀ ਆਉਂਦੇ ਨੇ, ਤਾਂ ਜੋ ਕਿਸੇ ਤਰ੍ਹਾਂ ਦਾ ਵੀ ਕੋਈ ਕ੍ਰਾਈਮ ਹੁੰਦਾ ਉਹਨੂੰ ਲੱਭਿਆ ਜਾਵੇ, ਉਹਨੂੰ ਜਲਦੀ ਢਟੋਲਿਆ ਜਾਵੇ, ਉਹਦੇ ਵਿੱਚ ਆਸਾਨੀ ਹੋਵੇ। ਲੱਗਦਾ ਕਿ ਰਿਕਾਰਡ ਰੱਖਿਆ ਜਾਣਾ ਲਾਜ਼ਮੀ ਹੈ, ਚਾਹੇ ਪਿੰਡ ਨੇ, ਚਾਹੇ ਸ਼ਹਿਰ ਨੇ, ਚਾਹੇ ਕੋਈ ਵੀ ਹੈ?
ਦੇਖੋ, ਕ੍ਰਿਮੀਨਲ ਕੰਟਰੋਲ ਕਰਨ ਵਾਸਤੇ ਜੋ ਉਹਨਾਂ ਨੂੰ ਵਾਜਬ ਲੱਗਦਾ ਪ੍ਰਸ਼ਾਸਨ ਨੂੰ ਉਹ ਕਰਨਾ ਚਾਹੀਦਾ, ਇਹ ਸਾਡਾ ਹੱਕ ਹੈ। ਅਸੀਂ ਕਹਿ ਸਕਦੇ ਹਾਂ ਵੀ ਕ੍ਰਿਮੀਨਲ ਕਿਸਮ ਦੇ ਕੋਈ ਵੀ ਬੰਦੇ, ਉਹਨਾਂ ਦੀ ਕੋਈ ਸ਼ਨਾਖਤ ਕਿਸ ਤਰ੍ਹਾਂ ਸ਼ਨਾਖਤ ਹੋ ਸਕਦੀ ਹੈ, ਉਹਦੇ ਪ੍ਰਬੰਧ ਸਰਕਾਰ ਨੂੰ ਕਰਨੇ ਚਾਹੀਦੇ।
ਜੀ ਪ੍ਰਧਾਨ ਜੀ, ਸਮਾਂ ਤਾਂ ਬਹੁਤ ਧੰਨਵਾਦ।
ਧੰਨਵਾਦ।